ਇੱਕ ਗੀਤ ਵਰਗੀ ਗਜ਼ਲ ਸੁਣੀ, ਨਹੀਂ, ਇੱਕ ਗੀਤ ਵਰਗੀ ਗਜ਼ਲ ਪੇਸ਼ ਹੈ। ਮੌਸਮ ਤੇਰੇ, ਮੌਸਮ ਤੇਰੇ ਹੱਕ 'ਚ ਭੁਗਤੇ, ਦੁਆ ਮੇਰੀ। ਜੀ। ਮੌਸਮ ਤੇਰੇ ਹੱਕ 'ਚ ਭੁਗਤੇ, ਦੁਆ ਮੇਰੀ। ਪੌਣ ਵੀ ਤੈਥੋਂ ਪੁੱਛ ਕੇ ਰੁਮਕੇ, ਦੁਆ ਮੇਰੀ। ਮੌਸਮ ਤੇਰੇ ਹੱਕ 'ਚ ਭੁਗਤੇ, ਦੁਆ ਮੇਰੀ। ਪੌਣ ਵੀ ਤੈਥੋਂ ਪੁੱਛ ਕੇ ਰੁਮਕੇ, ਦੁਆ ਮੇਰੀ। ਸੂਰਜ ਦਾ ਮੂੰਹ ਤੇਰੇ ਘਰ ਵੱਲ ਹੋ ਜਾਵੇ। ਸੂਰਜ ਦਾ ਮੂੰਹ ਤੇਰੇ ਘਰ ਵੱਲ ਹੋ ਜਾਵੇ, ਚਾਨਣ ਜਾਵੇ ਛਣਕੇ ਪੁਣਕੇ, ਦੁਆ ਮੇਰੀ। ਸੂਰਜ ਦਾ ਮੂੰਹ ਤੇਰੇ ਘਰ ਵੱਲ ਹੋ ਜਾਵੇ, ਚਾਨਣ ਜਾਵੇ ਛਣਕੇ ਪੁਣਕੇ, ਦੁਆ ਮੇਰੀ। ਪੱਥਰ ਪਿਘਲਣ, ਪੌਣ ਰੁਮਕਣਾ ਭੁੱਲ ਜਾਵੇ। ਪੱਥਰ ਪਿਘਲਣ, ਪੌਣ ਰੁਮਕਣਾ ਭੁੱਲ ਜਾਵੇ, ਜਿੱਥੇ ਬੋਲੇਂ ਤੈਨੂੰ ਸੁਣ ਕੇ, ਦੁਆ ਮੇਰੀ। ਪੱਥਰ ਪਿਘਲਣ, ਪੌਣ ਰੁਮਕਣਾ ਭੁੱਲ ਜਾਵੇ, ਜਿੱਥੇ ਬੋਲੇਂ ਤੈਨੂੰ ਸੁਣ ਕੇ, ਦੁਆ ਮੇਰੀ। ਜਿਹੜਾ ਬੂਟਾ ਲਾਵੇਂ ਉਹੀ ਬਿਰਖ ਬਣੇ। ਜਿਹੜਾ ਬੂਟਾ ਲਾਵੇਂ ਉਹੀ ਬਿਰਖ ਬਣੇ, ਕੋਈ ਵੀ ਪੱਤਾ ਨਾ ਝੁਲਸੇ, ਦੁਆ ਮੇਰੀ। ਮੌਸਮ ਤੇਰੇ ਹੱਕ 'ਚ ਭੁਗਤੇ, ਦੁਆ ਮੇਰੀ। ਪੌਣ ਵੀ ਤੈਥੋਂ ਪੁੱਛ ਕੇ ਰੁਮਕੇ, ਦੁਆ ਮੇਰੀ।